Harcharan Singh Bhullar D I G Punjab police, ਜਿਨ੍ਹਾਂ ਨੂੰ C B I ਨੇ ਕੱਲ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰੀ ਤੋਂ ਬਾਅਦ ਇੱਕੀ ਘੰਟੇ ਉਹਨਾਂ ਦੇ ਘਰ ਤੇ ਜਿਹੜੀ ਹੈ ਰੇਡ ਚੱਲੀ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਦੇ ਖੁਲਾਸੇ ਹੋਏ ਨੇ ਕਿ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ, ਇੱਕ ਇੱਕ ਕਰਕੇ ਤਸਵੀਰ ਵੇਖੋ, ਜਿਹਦੇ 'ਚ ਸਿਰਫ ਪੈਸੇ ਹੀ ਪੈਸਿਆਂ ਦੇ ਨੋਟ ਨਜ਼ਰ ਆ ਰਹੇ ਨੇ। ਪੰਜ ਸੌ ਪੰਜ ਸੌ ਦੇ ਨੋਟ ਟੈਚੀ ਭਰੇ ਹੋਏ ਨੇ, ਬੈਗ ਭਰੇ ਹੋਏ ਨੇ ਤੇ ਤਿੰਨ ਮਸ਼ੀਨਾਂ ਮੰਗਾਣੀਆਂ ਪਈਆਂ C B I ਨੂੰ ਇਸ ਪੈਸਿਆਂ ਨੂੰ ਗਿਣਨ ਦੇ ਲਈ, ਜੋ ਤਕਰੀਬਨ ਤਕਰੀਬਨ ਸੱਤ ਕਰੋੜ ਤੋਂ ਉੱਪਰ ਨਿਕਲੇ, ਯਾਨੀ ਕਿ ਸੱਤ ਕਰੋੜ ਦਾ ਕੈਸ਼ D I G Harcharan Bhullar ਦੇ ਘਰ ਤੋਂ ਮਿਲਿਆ। ਤੇ ਇੰਨਾ ਹੀ ਨਹੀਂ, ਇਸ ਦੇ ਨਾਲ ਤਕਰੀਬਨ ਡੇਢ ਕਿਲੋ ਸੋਨਾ ਵੀ ਮਿਲਿਆ। ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸੋਨਾ ਸਾਰਾ ਦਾ ਸਾਰਾ ਜਿਹੜਾ ਹੈ, ਜਿਸ 'ਚ ਤੁਸੀਂ ਗਹਿਣੇ ਗੱਟੇ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਉਸ ਦੇ ਘਰ ਦੇ ਵਿੱਚੋਂ ਮਿਲੇ ਨੇ, ਜਿਹੜਾ ਕਿ ਘਰ ਮੋਹਾਲੀ ਦੇ ਵਿੱਚ ਸਥਿਤ ਹੈ D I G Harcharan Bhullar ਦਾ। ਖੈਰ, ਦੱਸਿਆ ਇਹ ਜਾਂਦਾ ਹੈ ਕਿ ਤੇਈ ਸਾਲਾਂ ਬਾਅਦ ਜਾ ਕੇ ਇਸ ਤਰ੍ਹਾਂ ਦਾ ਭ੍ਰਸ਼ਟਾਚਾਰ ਸਾਹਮਣੇ ਆਇਆ। ਇਸ ਤੋਂ ਪਹਿਲਾਂ ਜਿਹੜੇ ਦੋ ਹਜ਼ਾਰ ਦੋ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਭਰਤੀ ਘੁਟਾਲੇ ਦੇ ਵਿੱਚ P P S C ਦੇ ਚੇਅਰਮੈਨ ਰਵੀ ਸਿੱਧੂ ਦੇ ਲੋਕਰ ਚੋਂ ਅੱਠ ਕਰੋੜ ਰੁਪਏ ਮਿਲੇ ਸਨ ਤੇ ਉਸ ਦੇ ਨਾਲ ਹੀ ਹੁਣ ਤੇਈ ਸਾਲ ਬਾਅਦ ਜਾ ਕੇ D I G ਜਿਹੜੇ ਨੇ ਆ ਹਰਚਰਨ ਭੁੱਲਰ, ਉਹਨਾਂ ਦੇ ਕੋਲੋਂ ਸੱਤ ਕਰੋੜ ਕੈਸ਼ ਮਿਲਿਆ ਤੇ ਉਸ ਦੇ ਨਾਲ ਡੇਢ ਕਿਲੋ ਸੋਨਾ ਤੇ ਨਾਲ ਦੇ ਨਾਲ ਹੋਰ ਤੁਹਾਨੂੰ ਚੀਜ਼ਾਂ ਦੱਸ ਦਵਾਂ, ਬਾਈ ਲਗਜ਼ਰੀ ਘੜੀਆਂ ਮਿਲੀਆਂ, ਗੱਡੀਆਂ ਦੀਆਂ ਚਾਬੀਆਂ, ਪ੍ਰਾਪਰਟੀ ਦੇ ਕਾਗਜ਼ ਤੇ ਉਸ ਦੇ ਨਾਲ ਹੀ ਇੱਕੀ ਲੱਖ ਰੁਪਈਆ ਜਿਹੜਾ ਵਿਚੋਲੀਆ ਕਰ ਰਿਹਾ ਸੀਗਾ ਇਸ ਸਾਰੇ ਦੀ ਸੈਟਿੰਗ, ਤਾਂ ਇੱਕੀ ਲੱਖ ਰੁਪਈਆ ਵਿਚੋਲੀਏ ਦੇ ਕੋਲੋਂ ਮਿਲਿਆ, ਜਿਹੜਾ ਕਿ ਅੱਠ ਲੱਖ ਰੁਪਏ ਦੀ ਰਿਸ਼ਵਤ ਦੇ ਲਈ ਸੈਟਿੰਗ ਕਰਵਾ ਰਿਹਾ ਸੀ, ਜਿਸ ਦੇ ਜ਼ਰੀਏ D I G ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਅੱਜ ਦੀ ਤੁਸੀਂ ਤਸਵੀਰ ਵੇਖੋ, ਇਹ ਮੂੰਹ ਤੇ ਰੁਮਾਲ ਬੰਨੇ ਹਸਪਤਾਲ ਦੇ ਵਿੱਚੋਂ ਬਾਹਰ ਆ ਰਹੇ ਇਹ ਨੇ D I G। ਇਹਨਾਂ ਦੀ ਤੁਸੀਂ ਚਾਲ ਢਾਲ ਵੇਖ ਸਕਦੇ ਹੈਗੇ ਹੋ, ਕਿਸ ਤਰ੍ਹਾਂ ਦੀ ਚਾਲ ਹੈ, ਫਿਰ ਵੀ ਕੋਈ ਵੀ ਕਹਿ ਸਕਦੇ ਹੋ ਕਿ ਸ਼ਿਕਨ ਨਹੀਂ ਹੈ ਜਿਸ ਤਰ੍ਹਾਂ ਦੀ ਇਹਨਾਂ ਦੀ ਚਾਲ ਢਾਲ ਹੈ ਕਿ ਇੰਨੀ ਤਗੜੀ ਬਦਨਾਮੀ ਹੋ ਗਈ, ਇੰਨੇ ਵੱਡੇ ਲੈਵਲ ਦੇ ਉੱਤੇ ਹੋ ਕੇ ਫਿਰ ਵੀ ਭ੍ਰਸ਼ਟਾਚਾਰ ਦੇ ਕੇਸ ਦੇ ਵਿੱਚ ਫੜੇ ਗਏ, ਜਿਸ ਦੇ ਵਿੱਚ ਦੱਸਿਆ ਜਾਂਦਾ ਇਹਨਾਂ ਦੀ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਦੇ ਕਰੀਬ ਹੈ, ਜਿਹੜੀ ਮਹੀਨੇ ਦੀ ਇਹਨਾਂ ਨੂੰ ਤਨਖਾਹ ਮਿਲਦੀ ਹੈ। ਨੌਕਰ ਚਾਕਰ ਵੱਖਰੇ, ਸਰਕਾਰੀ ਘਰ ਵੀ ਮਿਲਦਾ ਹੈ ਤੇ ਨਾਲ ਹੀ ਹਰ ਪਾਸੇ ਜਾਓ ਸਲੂਟ ਵੱਜਦੇ ਨੇ, ਸਲਾਮਾਂ ਹੁੰਦੀਆਂ ਨੇ, ਅੱਠ ਦਸ ਗਨਮੈਨ ਨਾਲ ਹੁੰਦੇ ਨੇ। ਫਿਰ ਵੀ ਪੈਸੇ ਦੀ ਇੰਨੀ ਲਾਲਸਾ ਸੀ ਕਿ ਹੁਣ ਦੁਬਾਰਾ ਰਿਸ਼ਵਤ ਲੈਂਦੇ ਹੋਏ ਫੜੇ ਗਏ। ਤਾਂ ਫਿਰ ਵੀ ਜੋ ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਅੱਜ ਇਹਨਾਂ ਦੀ ਆਈ ਹੈ, ਜਦੋਂ ਇਹਨਾਂ ਨੂੰ ਹੁਣੇ ਕੋਰਟ 'ਚ C B I ਨੇ ਪੇਸ਼ ਕਰਨਾ ਹੈ, ਪੇਸ਼ ਕਰਨ ਤੋਂ ਪਹਿਲਾਂ ਇਹਨਾਂ ਦਾ ਚੈੱਕਅਪ ਜਿਹੜਾ ਹੈ ਉਹ ਕਰਾਇਆ ਗਿਆ ਹੈ, ਉਦੋਂ ਉਹਨਾਂ ਦੀ ਤੁਸੀਂ ਹਾਲਚਾਲ ਤੁਰਦੇ ਫਿਰਦੇ ਹੋਏ ਦੇਖ ਸਕਦੇ ਹੋ, ਜਦੋਂ ਗੱਡੀ 'ਚ ਬੈਠ ਰਹੇ ਨੇ ਕਿਸ ਤਰ੍ਹਾਂ ਦਾ ਕਹਿ ਸਕਦੇ ਹੋ ਬੋਡੀ ਲੈਂਗੁਏਜ ਉਹਨਾਂ ਦੀ ਦਿਖਾਈ ਦੇ ਰਹੀ ਹੈ, ਇੱਕ ਪੈਸੇ ਦੀ ਵੀ ਸ਼ਰਮ ਨਹੀਂ ਹੈ, ਤੁਸੀਂ ਇਹ ਗੱਲ ਕਹਿ ਸਕਦੇ ਹੋ। ਖੈਰ, ਹੁਣ ਇਹ ਸਾਰਾ ਮਾਮਲਾ ਸਾਹਮਣੇ ਆ ਚੁੱਕਾ ਹੈ ਤੇ ਹੁਣ CBI ਅੱਗੇ ਦੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਇਹੀ ਹੈ ਕਿ ਇੱਕੀ ਘੰਟੇ ਰੇਡ ਚੱਲਣ ਤੋਂ ਬਾਅਦ ਡੇਢ ਕਿਲੋ ਸੋਨਾ, ਸੱਤ ਕਰੋੜ ਕੈਸ਼, ਕੈਸ਼ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿੰਨੀ ਵੱਡੀ ਮਾਤਰਾ 'ਚ ਕੈਸ਼ ਮਿਲਿਆ, ਤੇ ਨਾਲ ਦੇ ਨਾਲ ਹੀ ਬਾਈ ਮਹਿੰਗੀਆਂ ਘੜੀਆਂ, ਲਗਜ਼ਰੀ ਗੱਡੀਆਂ ਤੇ ਨਾਲ ਦੇ ਨਾਲ ਹੀ ਚਾਲੀ ਲੀਟਰ ਵਿਦੇਸ਼ੀ ਦਾਰੂ ਦੀਆਂ ਬੋਤਲਾਂ ਵੀ ਮਿਲੀਆਂ ਨੇ। ਸੋ ਇਹ ਇਸ ਤਰ੍ਹਾਂ ਦਾ ਇੰਨੇ ਲੈਵਲ ਦੇ ਉੱਤੇ ਰਿਸ਼ਵਤਖੋਰੀ ਦਾ ਮਾਮਲਾ ਚੱਲ ਰਿਹਾ ਸੀਗਾ, ਪਰ ਫਿਰ ਵੀ ਜਿਹੜਾ ਕਹਿ ਸਕਦੇ ਹੋ ਤੁਸੀਂ ਕਿ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਸੈਂਟਰ ਲੈਵਲ ਦੀ ਏਜੰਸੀ ਨੇ, ਵਿਜੀਲੈਂਸ ਨੂੰ ਇਸ ਬਾਰੇ ਕੁਝ ਪਤਾ ਹੀ ਨਹੀਂ ਲੱਗਿਆ। ਸਵਾਲ ਇੱਥੇ ਵੱਡੇ ਖੜੇ ਹੁੰਦੇ ਨੇ ਕਿ ਪੰਜਾਬ ਦੀ ਵਿਜੀਲੈਂਸ ਕੀ ਕਰ ਰਹੀ ਸੀ, ਪੰਜਾਬ ਦੀ ਵਿਜੀਲੈਂਸ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਸ ਵੱਡੇ ਲੈਵਲ ਦਾ ਡੀਆਈਜੀ ਇੰਨੇ ਵੱਡੇ ਲੈਵਲ ਦੇ ਉੱਤੇ ਰਿਸ਼ਵਤਖੋਰੀ ਕਰ ਰਿਹਾ ਹੈ। ਹਾਲ ਦੀ ਘੜੀ ਜਿਹੜਾ ਪੈਸਾ ਘਰੋਂ ਮਿਲਿਆ ਉਹ ਕਲੀਅਰ ਨਹੀਂ ਹੋਇਆ ਪੈਸਾ ਕਿੱਥੋਂ ਆਇਆ, ਹੋ ਸਕਦਾ ਉਹਨਾਂ ਦਾ ਆਪਣਾ ਵੀ ਹੋਵੇ, ਕਿਉਂਕਿ ਕਈ ਵਾਰ ਹੁੰਦਾ ਕਿ ਤੁਸੀਂ ਕੋਈ ਜ਼ਮੀਨ ਵੇਚੀ ਹੋਵੇ ਜਾਂ ਫਿਰ ਕੋਈ ਹੋਰ ਸਮਾਨ ਵੇਚਿਆ ਹੋਵੇ, ਉਹਦਾ ਪੈਸਾ ਤੁਹਾਡੇ ਕੋਲ ਆਇਆ ਹੋਵੇ, ਤੁਸੀਂ ਬੈਂਕ 'ਚ ਜਮ੍ਹਾਂ ਕਰਾਉਣਾ ਹੋਵੇ। ਇਹ ਤਾਂ ਚਲੋ ਜਾਂਚ ਦਾ ਵਿਸ਼ਾ ਰਹਿ ਗਿਆ, ਪਰ ਫਿਰ ਵੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਡੀਆਈਜੀ ਨੂੰ ਫੜਿਆ ਗਿਆ, ਜਿਹੜਾ ਕਿ ਅੱਠ ਲੱਖ ਦੀ ਰਿਸ਼ਵਤ ਲੈਣ ਦੇ ਲਈ ਖੁਦ ਮਿਲ ਰਿਹਾ ਸੀਗਾ, ਉਸ ਲੈਵਲ ਦੇ ਉੱਤੇ ਜੇ ਆਪਾਂ ਦੇਖੀਏ ਕੋਈ ਪਹਿਲਾ ਮਾਮਲਾ ਤਾਂ ਹੋਏਗਾ ਨਹੀਂ। ਇਸ ਤੋਂ ਪਹਿਲਾਂ ਵੀ ਲਗਾਤਾਰ ਰਿਸ਼ਵਤ ਦੇ ਮਾਮਲੇ ਹੋ ਸਕਦੇ ਨੇ, ਉਹ ਹੌਲੀ ਹੌਲੀ ਸ਼ਾਇਦ ਜਾਂਚ ਦੇ ਵਿੱਚ ਸਾਹਮਣੇ ਆਉਣ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।